22 ਨੂੰ ਆ ਜਾਊਂ, 23 ਨੂੰ ਪੇਪਰ ਹੈ। ਹਾਂ, ਹੈਲੋ, ਸਰਹੰਦ ਆ ਰਿਹਾ।
ਭੇਟਿਆ ਮਿਲ ਸੰਗਤ ਸੁਵਰਨ ਹੋਏ ਜਾਏ। ਜਨ ਨਾਨਕ ਕੇ ਪ੍ਰਭ ਤੂੰ ਧਣੀ, ਜਿਉ ਭਾਵੈ ਤਿਵੈ ਚਲਾਏ। ਪਉੜੀ। ਜਿਨ ਹਰ ਹਿਰਦੈ ਸੇਵਿਆ, ਤਿਨ ਹਰ ਆਪ ਮਿਲਾਏ। ਗੁਰ ਕੀ ਸਾਝ ਤਿਨ ਸਿਉ ਕਰੀ, ਸਭ ਅਵਗਣ ਸ਼ਬਦ ਜਲਾਏ। ਔਗਣ ਵਿਕਣ ਪਲਰੀ ਜਿਸ ਦੇਹ ਸੋ ਸੱਚੇ ਪਾਏ। ਬਲਿਹਾਰੀ ਗੁਰ ਆਪਣੇ, ਤਿਨ ਔਗਣ ਮੇਟ ਗੁਣ ਪ੍ਰਗਟਿਆਏ। ਵੱਡੀ ਵਡਿਆਈ ਵੱਡੇ ਕੀ ਗੁਰਮੁਖਾ ਲਾਏ। ਸ਼ਲੋਕ ਮਹੱਲਾ ਚੌਥਾ।
12 ਵਜੇ ਰਾਤ ਦੇ।
ਹਾਏ, ਮੇਰੇ ਪੈਰ ਇੰਨੇ ਕਾਲੇ ਹੋ ਗਏ।
ਮੈਂ ਕੱਢ ਲਾਂ ਫੋਨ। ਫੋਨ ਪਤਾ ਨਹੀਂ।
ਉਹ ਕਿੱਥੇ ਆ? ਬੱਚੇ ਕਿੱਥੇ ਨੇ? ਬੱਚੇ ਕਿੱਥੇ ਨੇਗੇ? ਕਿੱਥੇ ਨੇ ਉਹ ਇੰਦੂ ਹਰੀ? ਲੈ, ਮੈਂ ਉੱਥੇ ਲੱਭੀ ਜਾਂਦੀ ਆ।
ਉਲਟੀ ਆ ਗਈ। ਨਾਲੇ ਮੈਂ ਪਾਣੀ ਪੀਤਾ ਨਹੀਂ।
ਬਾਬਾ ਜੀ, ਬਾਬਾ ਜੀ। ਕਿੱਥੇ ਨੇ ਉਹ ਇੰਦੂ ਹਰੀ? ਲੈ, ਮੈਂ ਉੱਥੇ ਲੱਭੀ ਜਾਂਦੀ ਆ।
ਉਲਟੀ ਆ ਗਈ।
ਨਾਲੇ ਮੈਂ ਪਾਣੀ ਪੀਤਾ ਨਹੀਂ।
ਪੱਲਾ ਜਿਹਾ ਕਾਹਤੋਂ ਸਹੀ ਕਰਦੀ ਗੀਤਾ, ਜੇ ਮਾੜਾ ਜਿਹਾ ਨਾ ਸਹੀ ਕਰ ਲੈ, ਕਿੰਨੀ ਸੋਹਣੀ ਲੱਗੇ। ਮੈਂ ਹੀ ਕਰ ਦਿੰਦੀ ਹਾਂ ਸਹੀ। ਇੱਧਰ ਕਰੀ ਸਾਡੇ ਕਿੰਨੀ।
ਇੰਦੂ ਨੂੰ ਲੈਂਦੀ ਤੇ ਇੰਦੂ ਆਉਂਦਾ ਨਹੀਂ। ਇੰਦੂ, ਇੱਧਰ ਆ ਜਾ।
ਹਨਾ? ਮੈਂ ਕਿਹੜੀ ਲਾਵਾਂ? ਆ ਲਾ ਲੈਂਦੀ। ਕੁੜੀ ਹੈ, ਤੈਨੂੰ ਗਾਲਾਂ ਗਾਣ ਲੱਗਾ ਨਹੀਂ, ਕਹਿੰਦੇ ਗੋਲੀ ਮਾਰੋ ਯਾਰ, ਇਹੋ ਜਿਹੇ ਬਣਾਤੀ ਆਪਦੇ।
ਦਿਖਾਈ ਤੇਰਾ। ਟੇਸਟੀ ਸੀਗਾ ਨਾ?
ਸਾਰੇ ਭੈਣਾਂ। ਉਹਨੇ ਤਾਂ ਲੁਕੋਏ ਰੱਖਿਆ। ਤੇਰੀ ਮੈਂ ਬਣਾਉਣੀ ਹੈ। ਤੂੰ ਚੱਕ ਉਹਨੂੰ, ਮੈਂ ਤੇਰੀ ਬਣਾ ਦਿੰਦੀ ਹਾਂ, ਤੂੰ ਮੇਰੀ ਬਣਾ ਦੇ।
ਵੀਰੇ, ਆ ਕਿੰਨੇ ਦਾ?
850।
850 ਦਾ। ਕੋਈ ਲੈਸ ਵਗੈਰਾ ਹੈ?
ਕਿੰਨਾ ਸੋਹਣਾ ਹੈ ਨਾ।
ਹਾਂਜੀ।
800 ਦੇ ਦਿਓ।
800 ਦਾ?
800 ਦੇ ਦਿਓ।
ਅੱਛਾ।
ਇਹ ਜਿਵੇਂ ਮਰਜ਼ੀ ਇਹਨੂੰ ਵਾਸ਼ ਕਰ ਲਓ, ਖਰਾਬ ਨਹੀਂ ਹੋਣਾ, ਇਹ ਏਦਾਂ ਹੀ ਰਹਿਣਾ ਇਹਨੇ। ਫਾਈਬਰ ਵਾਲਾ ਹੈ।
ਪ੍ਰਸ਼ਾਦ ਖਾ ਲੈ ਫਿਰ ਕੀ ਹੁੰਦਾ।
ਸਾਰਿਆਂ ਨੂੰ ਵੰਡ ਦੂੰਗੀ। ਜ਼ਿਆਦੇ ਹੋ ਗਿਆ ਬਈ ਰਾਣੀ, ਲੈ ਲੈ ਰਾਣੀ।
ਹਾਂ। ਕਿੱਡੀ ਸੋਹਣੀ ਬਾਣੀ ਚੱਲਦੀ ਪਈ ਹੈ, ਹੈ ਨਾ?
ਉਧਰ ਫੁੱਲਾਂ ਦੇ ਕੋਲ ਬਸ ਐਂ।
ਲੰਘੂਗਾ, ਮੈਂ ਕਹਿ ਤਾ ਜਾ ਹੀ ਨਹੀਂ ਜਾਣਾ, ਦੇਖ ਲਈ ਤੂੰ, ਅੱਜ ਨਹੀਂ ਜਾਇਆ।
ਇਕੱਠ ਹੋ ਉਧਰ। ਆਟੋ ਚੱਲਦੇ ਆ ਚੜ ਕੇ। ਹਾਂ, ਰਿਕਸ਼ਾ ਲੈ ਲਓ, ਰਿਕਸ਼ਾ।
ਲੈ ਲਓ ਫਿਰ ਆਟੋ ਚੱਲ।
ਨਹੀਂ, ਕਿੰਨੇ ਪਿਆਰੇ।
ਸਿੰਪਲ।
ਆ ਖੜੇ।
ਆ ਕਰ ਲਓ। ਕਿਉਂ ਬਣਾ ਦੇ, ਕਿੱਡੇ ਕਿੱਡੇ ਟਾਇਰ ਨੇ ਤੇਰੇ ਕੋਲ
ਓਏ ਹਾਂ ਓਏ, ਇਹ ਆ ਅੱਗੋਂ ਬਣਾਉਂਦੇ ਸਿਮਰ, ਟਾਇਰ ਕਿੱਡੇ ਕਿੱਡੇ ਨੇ।
ਬਾਹਰ।
ਕਿਹੜੇ ਪਿੰਡ ਦਾ ਬਈ?
ਬਠਿੰਡਾ ਏਰੀਆ।
ਟੱਚ ਗੁੱਡ।